Punjab ਸਰਕਾਰ ਨੇ ਆਮ ਆਦਮੀ ਕਲੀਨਿਕ ਯੋਜਨਾ ਰਾਹੀਂ ਲੋਕਾਂ ਲਈ ਮੁਫਤ ਇਲਾਜ ਦੀ ਸੁਵਿਧਾ ਉਪਲਬਧ ਕਰਵਾਈ ਹੈ। ਸੂਬੇ ਭਰ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਅਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ 'ਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹ ਕਲੀਨਿਕ ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਅਤੇ ਸੰਤਾਲੀ ਕਿਸਮਾਂ ਦੇ ਡਾਇਗਨੋਸਟਿਕ ਟੈਸਟ ਪੂਰੀ ਤਰ੍ਹਾਂ ਮੁਫਤ ਮੁਹੱਈਆ ਕਰਵਾ ਰਹੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਸਦਕਾ।
ਦੋ ਸਾਲ ਤੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਡਾਕਟਰ ਬ- ਬਹੁਤ ਵਧੀਆ ਹੈ।
ਸੱਤਰ, ਸੱਠ, ਸੱਤਰ, ਕਈ ਵਾਰੀ ਅੱਸੀ, ਨੱਬੇ ਵੀ ਹੋ ਜਾਂਦੇ ਪੇਸ਼ੈਂਟ, ਪਰ ਸੱਤਰ ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਨਮਸਕਾਰ, DainikSavera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਧਾਰ ਖੇਤਰ ਦੇ ਅਰਧ ਪਹਾੜੀ ਖੇਤਰ ਦੇ ਵਿੱਚ। ਪਿੰਡ ਦਾ ਨਾਮ ਹੈ ਡੱਲਾ। ਜੀ ਹਾਂ, ਅਹ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣ ਦੇ ਲਈ ਸਰਕਾਰਾਂ ਵੱਲੋਂ ਵੱਖ-ਵੱਖ ਉਪਰਾਲੇ ਜਿਹੜੇ ਨੇ ਉਹ ਕੀਤੇ ਜਾਂਦੇ ਹਨ, ਤਾਂ ਜੋ ਜਿਹੜੇ ਗਰੀਬ ਤਬਕੇ ਦੇ ਅਹ ਲੋਕ ਹਨ ਉਹ ਕਿਤੇ ਨਾ ਕਿਤੇ ਅਹ ਵਧੀਆ ਜ਼ਿੰਦਗੀ ਜਿਹੜੀ ਆ ਉਹ ਆਪਣੀ ਜੀ ਸਕਣ। ਉਸਦੇ ਚਲਦਿਆਂ ਹੀ ਇੱਥੇ ਪਿੰਡ ਡੱਲਾ ਦੇ ਵਿੱਚ ਅਹ ਜਿਹੜਾ ਪਸ਼ੂ ਪਾਲਣ ਵਿਭਾਗ ਵੱਲੋਂ ਅਹ ਜਿਹੜਾ ਅਹ ਭੇਡਾਂ ਦਾ ਇੱਕ ਜਿਹੜਾ ਆ ਉਹ ਸ਼ੈੱਡ ਜਿਹੜੀ ਆ ਬਣਾਈ ਗਈ ਹੈ ਔਰ ਇੱਥੇ ਜਿਹੜੇ ਆ ਅਹ ਗਰੀਬ ਲੋਕਾਂ ਨੂੰ ਜਿਹੜੇ ਭੇਡੂ ਹੈ ਉਹ ਦਿੱਤੇ ਜਾਂਦੇ ਹਨ। ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕ ਜਿਹੜੇ ਲੋਕ ਭੇਡਾਂ ਪਾਲਣ ਦੇ ਇੱਛੁਕ ਹਨ, ਪਰ ਕਿਤੇ ਨਾ ਕਿਤੇ ਜੇ- ਕਿਉਂਕਿ ਭੇਡਾਂ ਦਾ ਜੇ ਗ- ਗੱਲ ਕਰੀਏ ਮੁੱਲ ਦੀ ਤਾਂ ਕਾਫੀ ਜ਼ਿਆਦਾ ਰੇਟ ਹੁੰਦਾ ਹੈ, ਤਾਂ ਉਸਦੀ ਵਜ੍ਹਾ ਨਾਲ ਕਈ ਜਿਹੜੇ ਗਰੀਬ ਪਰਿਵਾਰ ਨੇ ਉਹ ਵਾਂਝੇ ਰਹਿ ਜਾਂਦੇ ਹਨ ਔਰ ਉਹਨਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਜਿਹੜੀ ਕਸਕ ਰਹਿ ਜਾਂਦੀ ਹੈ ਕਿ ਉਹ ਵੀ ਭੇਡ ਪਾਲਣ ਕਰਕੇ ਆਪਣੇ ਪਰਿਵਾਰ ਦਾ ਵਧੀਆ ਗੁਜ਼ਾਰਾ ਜਿਹੜਾ ਉਹ ਕਰ ਸਕਣ। ਪਰ ਉਸਦੇ ਨਾਲ ਹੀ ਸਰਕਾਰਾਂ ਵੱਲੋਂ ਜਿਹੜਾ ਆ ਉਹ ਲੋਕਾਂ ਨੂੰ ਸਹਾਇਤਾ ਦੇ ਤੌਰ ਦੇ ਉੱਤੇ ਇਸ ਫਾਰਮ ਦੇ ਵਿੱਚ ਹਜ਼ਾਰ ਰੁਪਏ ਦਾ ਜਿਹੜਾ ਮੇਲ ਭੇਡ ਹੈ ਉਹ ਦਿੱਤੀ ਜਾਂਦੀ ਹੈ ਤਾਂ ਜੋ ਉਹ ਆਪਣੀ ਜਿਹੜੀ ਭੇਡਾਂ ਦੀ ਗਿਣਤੀ ਵਧਾ ਸਕਣ। ਸਾਡੇ ਨਾਲ ਇਸ ਵੇਲੇ ਜਿਹੜਾ ਅਹ, ਮੌਜੂਦ ਹਨ ਅਹ, ਅਹ, ਪਸ਼ੂ ਪਾਲਣ ਵਿਭਾਗ ਦੇ assistant director doctor JP Singh ji. ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਅਹ, ਦਰਸ਼ਕਾਂ ਨੂੰ ਜਾਣਕਾਰੀ ਅਹ, ਰੂਬਰੂ ਕਰਵਾਉਂਦੇ ਹਾਂ ਕਿ ਜਿਹੜਾ ਇਹ ਡੱਲਾ ਅਹ, ਵਿੱਚ ਅਹ, ਪਾਲ- ਅਹ, ਪਾਲਣ ਖੋਲਿਆ ਗਿਆ ਹੈ ਭੇਡ ਅਹ, ਭੇਡਾਂ ਦਾ, ਉਹਦੇ ਵਿੱਚ ਲੋਕਾਂ ਨੂੰ ਕਿੱਦਾਂ ਦੀਆਂ ਸਹੂਲਤਾਂ ਔਰ ਅਹ, ਲੋਕਾਂ ਨੂੰ ਕੀ ਕੀ ਫੈਸਿਲਿਟੀ ਜਿਹੜੀ ਹੈ ਮਿਲਦੀ ਹੈ। ਅਹ, ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਨਮਸਕਾਰ ਸਰ, ਬਹੁਤ ਬਹੁਤ ਸਵਾਗਤ ਹੈ DainikSavera ਟੀਵੀ ਦੇ ਵਿੱਚ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਅਹ ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਇਹ ਜਿਹੜਾ ਪਿੰਡ ਡੱਲਾ ਦੇ ਵਿੱਚ ਭੇਡ ਪਾਲਣ ਅਹ, ਖੋਲਿਆ ਗਿਆ ਹੈਗਾ, ਇਹ ਇਹਦੇ ਵਿੱਚ ਲੋਕਾਂ ਨੂੰ ਕਿੱਦਾਂ ਸਹੂਲਤਾਂ ਮਿਲਦੀਆਂ ਹਨ ਔਰ ਕਿੱਦਾਂ ਲੋਕਾਂ ਨੂੰ ਜਿਹੜੀਆਂ ਭੇਡਾਂ ਇੱਥੋਂ ਦੀ ਦਿੱਤੀਆਂ ਜਾਂਦੀਆਂ ਹਨ?
ਦੇਖੋ ਜੀ, ਇਹ ਜਿਹੜਾ ਸਾਡਾ ਫਾਰਮ ਹੈਗਾ ਜੀ, ਉਹ ਇਹ ਪੰਜਾਬ ਦੇ ਸਿਰਫ ਦੋ ਫਾਰਮ ਹੈ। ਇੱਕ ਲੁਧਿਆਣੇ ਲਾਗੇ ਮੱਤੇਵਾੜਾ ਫਾਰਮ ਹੈਗਾ ਤੇ ਇੱਕ ਸਾਡਾ ਫਾਰਮ ਹੀ ਹੈ। ਜਿਹੜਾ ਸਾਡਾ ਫਾਰਮ ਹੈਗਾ ਜੀ, ਉਹ ਇਹ ਇਹ ਡੱਲੇ ਦੇ ਵਿੱਚ ਸਥਾਪਿਤ ਕੀਤਾ ਗਿਆ ਸਰਕਾਰ ਵੱਲੋਂ, ਕਿਉਂਕਿ ਇਹ ਨੀਮ ਪਹਾੜੀ ਏਰੀਆ ਸੀਗਾ ਤੇ ਇਸ ਏਰੀਆ ਦੇ ਵਿੱਚ ਭੇਡ ਪਾਲਣ ਦਾ ਕਿੱਤਾ ਬਹੁਤ ਅੱਛੀ ਤਰ੍ਹਾਂ ਹੋ ਸਕਦਾ ਹੈ। ਸੋ ਇਹ ਅਹ, ਜਿਹੜਾ ਸਾਡਾ ਫਾਰਮ ਹੈ ਦੋ ਹਜ਼ਾਰ ਸੋਲਾਂ ਤੋਂ ਸਥਾਪਿਤ ਹੋਇਆ ਸੀਗਾ। ਮੱਤੇਵਾੜਾ ਤੋਂ ਰੈਮ ਬੁਲਟ ਬਰੀਡ ਹੁੰਦੀ ਹੈ ਇੱਕ ਸ਼ੀਪ ਦੀ, ਭੇਡਾਂ ਦੀ, ਜਿਹੜਾ ਇੱਕ ਖਾਸੀਅਤ ਹੁੰਦੀ ਵੀ ਇੱਕ ਦੀ ਉੱਨ ਬਹੁਤ ਅੱਛੀ ਹੁੰਦੀ, ਲੰਬੀ ਹੋ ਜਾਂਦੀ ਹੈ ਤੇ ਉਸ ਉਸ ਤੋਂ ਇਲਾਵਾ ਇਹਦਾ ਜਿਹੜਾ ਬਾਡੀ weight ਕੇ ਭਾਰ ਜਿਹੜਾ ਇਹਦਾ ਉਹ ਜੇ ਇਹਦੀ ਅੱਛੀ ਸੇਵਾ ਹੋ ਜਾਏ ਤੇ ਬਹੁਤ ਜਲਦੀ ਅੱਠ ਦਸ ਮਹੀਨੇ ਦੇ ਵਿੱਚ ਇਹ ਪੈਂਤੀ ਚਾਲੀ ਕਿਲੋ ਤੋਂ ਵੀ ਟੱਪ ਸਕਦੀ ਹੈ। ਇਸ ਕਰਕੇ ਇਹ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਜੇ ਅਸੀਂ ਦੇਖੀਏ, ਜਿਹੜਾ ਸਾਡਾ ਏਰੀਆ ਹੈਗਾ, ਜਿਹੜਾ ਸਾਡਾ ਇਲਾਕਾ ਹੈ, ਪਹਾੜੀ ਇਲਾਕਾ, ਇੱਥੇ ਬੱਕਰੀ ਪਾਲਣ ਜਾਂ ਭੇਡ ਪਾਲਣ ਹੀ ਹੋ ਸਕਦਾ ਹੈ। ਔਰ ਇਹਨੂੰ ਜੇ ਜੇ ਆਪਾਂ ਕਿੱਤੇ ਵਰਗੋਂ ਇਹਨੂੰ ਲਈਏ, ਜੇ ਆਪਣਾ ਫਾਰਮ ਬਣਾਈਏ, ਤੇ ਉਹਦੇ ਵਿੱਚੋਂ ਸਾਡੇ ਫਾਰਮ ਵੱਲੋਂ ਪਸ਼ੂ ਪਾਲਕਾਂ ਨੂੰ ਇਹਦੀ ਹੈਲਪ ਹੋ ਸਕਦੀ ਹੈ ਵੀ ਇੱਕ ਤਾਂ ਅਸੀਂ ਉਹਨਾਂ ਉਹਨਾਂ ਨੂੰ ਡਾਇਰੈਕਸ਼ਨ ਦੇਵਾਂਗੇ ਕਿ ਤੁਸੀਂ ਆਪਣੀ ਸ਼ੈੱਡਾਂ ਕਿੱਦਾਂ ਬਣਾਉਣੀਆਂ, ਤੁਸੀਂ ਇਹਨਾਂ ਨੂੰ ਇਹਨਾਂ ਦਾ ਪਾਲਣ ਪੋਸ਼ਣ ਕਿੱਦਾਂ ਕਰਨਾ ਹੈ, ਤੁਸੀਂ ਇਹਨਾਂ ਦੀ ਫੀਡ ਕਿਸ ਤਰੀਕੇ ਨਾਲ ਬਣਾਉਣੀ ਹੈ। ਉਸ ਤੋਂ ਇਲਾਵਾ ਜਿਹੜਾ ਸਰਕਾਰ ਵੱਲੋਂ ਜਿਹੜੀ ਇਹਨਾਂ ਨੂੰ ਸਪੋਰਟ ਮਿਲਣੀ ਹੈ, ਸਭ ਤੋਂ ਵੱਡੀ ਸਪੋਰਟ ਇਹ ਹੈ ਵੀ ਅਸੀਂ ਉਹਨਾਂ ਨੂੰ ਰੈਮ ਬੁਲਟ ਦੇ ਬਹੁਤ ਅੱਛੇ ਬਹੁਤ ਅੱਛੀ ਕਿਸਮ ਦੇ ਮੇਲ, ਸਿਰਫ ਨਰ ਹੀ ਅਸੀਂ ਦੇਵਾਂਗੇ, ਤਾਂ ਕਿ ਜਿਹੜੇ ਉਹ ਆਪਣੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਕੋਈ ਆਪਣੀਆਂ ਲੋਕਲ ਬਰੀਡਸ ਉਹਨਾਂ ਨੇ ਰੱਖੀਆਂ ਹੋਈਆਂ ਇੱਥੇ, ਉਹਨਾਂ ਵਿੱਚ ਨਸਲ ਦਾ ਸੁਧਾਰ ਆ ਸਕੇ ਤੇ ਉਹਨਾਂ ਦੀ ਜਿਹੜੀ ਆਮਦਨੀ ਹੈ ਉਹ ਵੱਧ ਸਕੇ।
ਔਰ ਜੇ ਗੱਲਬਾਤ ਕਰੀਏ ਤਾਂ ਡਾਕਟਰ ਸਾਹਿਬ, ਇਹ ਇਸ ਵੇਲੇ ਮੌਕਾ ਮੌਜੂਦ ਆਪਣੇ ਕੋਲ ਕਿੰਨੀਆਂ ਭੇਡਾਂ ਹਨ ਔਰ ਜਿਹੜੇ ਲੋਕਾਂ ਨੇ ਤੁਹਾਡੇ ਕੋਲੋਂ ਭੇਡਾਂ ਲੈਣੀਆਂ ਆ ਉਹਨਾਂ ਨੂੰ ਕੀ ਫਾਰਮੈਲਿਟੀ ਜਿਹੜੀ ਆ ਅਹ ਕਰਨੀ ਪੈਂਦੀ ਆ ਜਿਹੜੇ ਕਿ ਅਹ, ਤੁਹਾਡੇ ਕੋਲ ਆ ਕੇ?
ਇਸ ਵੇਲੇ ਸਾਡੇ ਕੋਲ ਸ਼ੈੱਡ ਦੀ ਕਪੈਸਿਟੀ ਦੇ ਹਿਸਾਬ ਨਾਲ ਇੱਕ ਸੌ ਪੰਤਾਲੀ ਭੇਡਾਂ ਵੱਡੀਆਂ ਹਨ। ਇੱਕ ਸੌ ਪੰਤਾਲੀ ਭੇਡਾਂ ਜਿਹੜੀਆਂ ਬਰੀਡੇਬਲ ਭੇਡਾਂ ਆ ਤੇ ਸਾਡੇ ਕੋਲ ਉਹਨਾਂ ਨੂੰ ਬਰੀਡ ਕਰਨ ਵਾਸਤੇ ਅੱਠ ਨਰ ਨੇਗੇ ਤੇ ਆਪਾਂ ਨੂੰ ਸਪੇਸ ਦੀ ਥੋੜੀ ਕਮੀ ਮਹਿਸੂਸ ਹੁੰਦੀ ਹੈ, ਅਦਰਵਾਈਜ਼ ਸਾਡੇ ਕੋਲ ਬਹੁਤ ਅੱਛੀ ਬਰੀਡ ਹੈਗੀ ਹੈ। ਜਿਹੜਾ ਵੀ ਪਸ਼ੂ ਪਾਲਕਾਂ ਨੇ ਉਹ ਚਾਹੁੰਦੇ ਆ ਕਿ ਭੇਡ ਪਾਲਕ ਜਾਂ ਕੋਈ ਯੰਗ ਬੰਦਾ ਕਿ ਮੈਂ ਇਹ ਫਾਰਮ ਖੋਲਾਂ, ਉਹ ਫਾਰਮ ਵਾਸਤੇ ਫੁਲਿਕਾ ਆਪਣਾ ਕੰਮ ਕਰ ਲੇ। ਉਹਨਾਂ ਨੂੰ ਅਸੀਂ ਇੱਥੋਂ ਮੇਲ ਨਰ ਜਿਹੜੇ ਹੈਗੇ ਆ ਚਾਰ ਮੰਥ ਤੋਂ ਉੱਪਰ ਉਮਰ ਦੇ, ਉਹ ਉਹ ਚਾਰ ਚਾਰ ਮਹੀਨੇ ਤੱਕ ਤਾਂ ਉਹਨਾਂ ਨੂੰ ਅਸੀਂ ਪਾਲਣਾ ਬੜਾ ਵਧੀਆ ਆਪਣੇ ਤਰੀਕੇ ਨਾਲ ਪਾਲਦੇ ਹਾਂ, ਫੀਡ ਵਗੈਰਾ ਦੇ ਕੇ। ਜਦੋਂ ਜਿਹੜੇ ਸਾਡੇ ਨਰ ਹੈ ਚਾਰ ਮਹੀਨੇ ਤੋਂ ਉੱਪਰ ਹੋ ਜਾਂਦੇ ਆ, ਫਿਰ ਉਹਨਾਂ ਨੂੰ ਅਸੀਂ ਜੋ ਜਿਹੜਾ ਵੀ ਗਵਰਨਮੈਂਟ ਦਾ ਰੇਟ ਹੈ, ਜੋ ਇਸ ਵੇਲੇ ਸਬਸਿਡਾਈਜ਼ਡ ਰੇਟ ਚੱਲ ਰਿਹਾ ਜੋ ਇੱਕ ਹਜ਼ਾਰ ਰੁਪਏ ਦਾ, ਉਹਨਾਂ ਉਹਨਾਂ ਬੰਦਿਆਂ ਨੂੰ ਅਸੀਂ ਦੇਈਦਾ, ਉਹਨਾਂ ਪਸ਼ੂ ਪਾਲਕਾਂ ਨੂੰ ਅਸੀਂ ਦੇਈਦਾ ਜਿਨ੍ਹਾਂ ਕੋਲ ਪਹਿਲਾਂ ਵੀ ਭੇਡਾਂ ਹੋਣ, ਭਾਵੇਂ ਉਹ ਅੱਛੀ ਨਸਲ ਦੀਆਂ ਹੋਣ, ਭਾਵੇਂ ਉਹ ਇਹ ਆਮ ਨਸਲ ਦੀਆਂ ਹੋਣ, ਪਰ ਉਹਨਾਂ ਕੋਲ ਭੇਡਾਂ ਜ਼ਰੂਰ ਹੋਣ। ਜਾਂ ਫਿਰ ਅਸੀਂ ਇਹ ਕੋਸ਼ਿਸ਼ ਕਰੀਦੀ ਵੀ ਕਿਸੇ ਇੱਕ ਪਿੰਡ ਦੇ ਵਿੱਚ ਅਸੀਂ ਆਪਣਾ ਮੇਲ ਨਰ ਉੱਥੇ ਦਈਏ ਜਿੱਥੇ ਅੱਜ ਤੱਕ ਗਿਆ ਨਾ ਹੋਵੇ। ਸੋ ਇਸੇ ਸਿਲਸਿਲੇ ਦੇ ਵਿੱਚ ਸਾਡੇ ਫਾਰਮ ਵੱਲੋਂ ਰਿਕਾਰਡ ਅਨੁਸਾਰ ਲਗਭਗ ਸਾਢੇ ਤਿੰਨ ਸੌ ਤੋਂ ਜ਼ਿਆਦਾ ਮੇਲ ਜਿਹੜੇ ਆ ਉਹ ਹੁਣ ਤੱਕ ਅਸੀਂ ਡਿਸਟ੍ਰੀਬਿਊਟ ਕਰ ਚੁੱਕੇ ਹਾਂ ਸਿਰਫ ਪੰਜਾਬ ਦੇ ਏਰੀਏ ਦੇ ਵਿੱਚ। ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਅਸੀਂ ਆਪਣੇ ਏਰੀਏ ਦੇ ਵਿੱਚ ਆਧਾਰ ਕਾਰਡ ਦੇ ਨਾਲ ਜਿਹੜਾ ਸਰਪੰਚ ਜਿਹੜੀ ਰਿਹਾਇਸ਼ ਜਿਹੜੀ ਸਬੂਤ ਕਰਦੇ ਤੇ ਇਲਾਕੇ ਦਾ ਵੀਓ ਜਾਂ ਵੀਆਈ ਸਾਡਾ ਭਰਾ, ਉਹ ਸਾਨੂੰ ਇੰਨੀ ਸਟੇਟਮੈਂਟ ਲਿਖ ਕੇ ਦੇ ਦੇ ਤਸਦੀਕ ਕਰਦੇ ਵੀ ਇਹਦੇ ਕੋਲ ਭੇਡਾਂ ਹੈਗੀਆਂ, ਇਰਸਪੈਕਟਿਵ ਕੋਈ ਵੀ ਹੋਵੇ, ਅਸੀਂ ਉਹਨਾਂ ਨੂੰ ਦੇ ਦਿੰਦੇ ਆ। ਫਿਰ ਵੀ ਮੈਂ ਤੁਹਾਨੂੰ ਐਡ ਕਰਨਾ ਚਾਹਾਂਗਾ ਵੀ ਜਿਹੜੇ ਸਾਡੇ ਕੋਲ ਮੇਲ ਮੇਲ ਜਿਹੜੇ ਭੇਡੂ ਹੁੰਦੇ ਆ ਮੇਲ, ਜਦੋਂ ਚਾਰ ਮਹੀਨੇ ਦੇ ਹੋ ਜਾਂਦੇ ਤੇ ਸਾਡੇ ਕੋਲ ਲਗਭਗ ਮਾਰਚ ਤੋਂ ਬਾਅਦ ਸੇਲ ਵਾਸਤੇ ਸਾਡੇ ਕੋਲ ਤਿਆਰ ਹੋ ਜਾਂਦੇ, ਕਈ ਵਾਰ ਮਈ ਜੂਨ ਵੀ ਚੱਲ ਜਾਂਦਾ। ਸੋ ਜਿਹੜਾ ਪਸ਼ੂ ਪਾਲਕਾਂ ਦੇ ਮਨ ਵਿੱਚ ਇਹ ਸ਼ੌਂਕ ਹੈਗਾ ਕਿ ਅਸੀਂ ਭੇਡੂ ਰੱਖਣਾ ਹੈਗਾ, ਸਿਰਫ ਬਰੀਡਿੰਗ ਪਰਪਸ ਵਾਸਤੇ ਦੇਣਾ ਅਸੀਂ, ਉਹ ਕਿਸੇ ਵੀ ਦਿਨ ਸਾਡੇ ਫਾਰਮ ਦੇ ਉੱਤੇ ਆ ਸਕਦੇ ਆ। ਸਾਡੇ ਕੋਲ ਐਪਲੀਕੇਸ਼ਨ ਫਾਰਮ ਇੱਥੇ ਹੁੰਦਾ ਪਿਆ ਹੋਇਆ, ਕਈ ਵਾਰ ਉਹ ਆਪਣੇ ਇੱਥੇ ਕਰਮਚਾਰੀ ਹੁੰਦੇ ਦੱਸ ਦੇਣਗੇ ਤੇ ਉਹ ਤੁਸੀਂ ਸਾਨੂੰ ਇਨ ਲਾਈਨ ਵਿੱਚ ਲਾ ਲਓ। ਜਦੋਂ ਉਹਨਾਂ ਦਾ ਨੰਬਰ ਆਏਗਾ, ਜਦੋਂ ਇਹ ਵੈਰੀਫਿਕੇਸ਼ਨ ਨਾਲ ਆ ਜਾਏਗੀ ਵੀ ਠੀਕ ਇਹਨਾਂ ਨੂੰ ਲੋੜ ਹੈ, ਤੇ ਅਸੀਂ ਉਹਨਾਂ ਨੂੰ ਫੋਨ ਕਰਕੇ ਬੁਲਾ ਲਈਦਾ ਤੇ ਇੱਥੇ ਲਿਆ ਕੇ ਅਸੀਂ ਉਹਨੂੰ ਦੇ ਦਿੰਦੇ ਹਾਂ।
ਔਰ ਜੇ ਗੱਲ ਕਰੀਏ ਤਾਂ ਐਡਾ ਵੱਡਾ ਫਾਰਮ ਹੈ ਔਰ ਅ, ਤੁਸੀਂ ਦੱਸ ਰਹੇ ਹੋ ਕਿ ਡੇਢ ਸੌ ਦੇ ਕਰੀਬ ਜਿਹੜੀਆਂ ਭੇਡਾਂ ਨੇ, ਉਹਨਾਂ ਦੀ ਰੱਖ ਰਖਾਵ ਸਾਂਭ ਸੰਭਾਲਣ ਦੇ ਲਈ ਅ, ਕਿੰਨੇ ਕੁ ਮੁਲਾਜ਼ਮ ਜਿਹੜੇ ਨੇ ਕੰਮ ਕਰ ਰਹੇ ਨੇ ਇਸ ਵੇਲੇ?
ਦੇਖੋ, ਇਸ ਵੇਲੇ ਅਹ ਕਿੱਤਾ ਵੈਟਰਨਰੀ ਅਫਸਰ ਨੇ ਸਾਡੇ, ਉਹ ਐਡੀਸ਼ਨਲ ਚਾਰਜ ਨੇ ਧਾਰ ਵਾਲੇ, ਜਦੋਂ ਜਦੋਂ ਜ਼ਰੂਰਤ ਹੁੰਦੀ ਹੈ ਤੇ ਉਹ ਆ ਜਾਂਦੇ ਆ, ਨਹੀਂ ਤਾਂ ਸਾਡੇ ਰੈਗੂਲਰ ਤੌਰ ਦੇ ਉੱਤੇ ਆ ਆਪਣੇ ਮੋਹਿਤ ਪ੍ਰਾਸ਼ਰ ਜੀ ਹੈਗੇ, ਸਾਡੇ ਵੀ ਆਈ ਨੇ, ਇਹ ਵੀ ਬਹੁਤ ਅੱਛਾ ਕੰਮ ਕਰਦੇ ਨੇ, ਇੱਥੇ ਰਹਿੰਦੇ, ਦੇਖਦੇ ਨੇ ਸਾਰੇ। ਇਹਨਾਂ ਤੋਂ ਇਲਾਵਾ ਸਾਡੇ ਸ਼ੀਪ ਅਟੈਂਡੈਂਟ ਹੈਗੇ ਆ, ਇਹ ਚਾਰ ਸ਼ੀਪ ਅਟੈਂਡੈਂਟ ਹੁੰਦੇ ਆ। ਦੋ ਜਿਹੜੇ ਹੈਗੇ ਆ ਉਹ ਰੋਜ਼ ਭੇਡਾਂ ਨੂੰ ਥੱਲੇ ਲੈ ਕੇ ਜਾਂਦੇ, ਜਿੱਦਾਂ ਹੁਣ ਵੀ ਗਏ ਉਹ ਥੱਲੇ ਲੈ ਕੇ। ਤੁਸੀਂ ਦੇਖੋ ਬਾੜਾ ਖਾਲੀ ਹੈਗਾ, ਸਿਰਫ ਅਹ, ਸਾਰੇ ਜਾਨਵਰ ਲਗਭਗ ਥੱਲੇ ਗਏ ਹੋਏ ਆ। ਅੱਜ ਅਪਰੋਕਸੀਮੇਟਲੀ ਤਿੰਨ ਚਾਰ ਦਿਨ ਬਾਅਦ ਜਾਨਵਰ ਗਏ, ਕਿਉਂਕਿ ਇੱਥੇ ਮੀਂਹ ਬਹੁਤ ਲੱਗਾ ਰਿਹਾ ਸੀਗਾ। ਅੱਜ ਅੱਛੀ ਧੁੱਪ ਚੜੀ ਹੈ। ਇੱਕ ਸਾਡੇ ਕੋਲ ਚੌਕੀਦਾਰ ਹੈ ਰਾਤ ਦੀ ਰਾਖੀ ਵਾਸਤੇ, ਉੱਪਰ ਵਾਸਤੇ ਤੇ ਥੱਲੇ ਵਾਸਤੇ ਵੀ। ਉਹ ਇੱਥੋਂ ਦਾ ਵਸਨੀਕ ਹੈ ਡੱਲੇ ਦਾ ਹੀ। ਉਹ ਬਹੁਤ ਵਧੀਆ ਹੁੰਦਾ ਉਹਨਾਂ ਦਾ ਕੰਮ, ਅੱਛਾ ਕੰਮ ਚੱਲ ਰਿਹਾ।
ਔਰ ਜੇ ਗੱਲਬਾਤ ਕਰੀਏ ਤਾਂ ਕਿੰਨੀ ਜਗ੍ਹਾ ਜਿਹੜੀ ਹੈ ਫਾਰਮ ਦੀ ਹੈਗੀ ਹੈ, ਕਿਉਂਕਿ ਇਹ ਭੇਡਾਂ ਦੇ ਜਿਹੜਾ ਖਾਣ ਪੀਣ ਦਾ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਚੱਲਦਾ ਹੈਗਾ ਔਰ ਕਿੰਨੀ ਕੁ ਜ਼ਮੀਨ ਜਿਹੜੀ ਹੈ ਅਹ, ਆਪਣੇ ਫ- ਅਹ, ਪਸ਼ੂ ਪਾਲਣ ਵਿਭਾਗ ਦੀ ਹੈਗੀ?
ਦੇਖੋ, ਇਹ ਫਾਰਮ ਜਿਹੜਾ ਹੈ ਉਹ ਲਗਭਗ ਦੋ ਸੌ ਸੱਠ ਕਿੱਲੇ ਦਾ ਜਿਹੜਾ ਫੋਰੈਸਟ ਲੈਂਡ ਹੈ, ਫੋਰੈਸਟ ਲੈਂਡ ਹੈ, ਇਹ ਇਹਨੇ ਐਕਵਾਇਰ ਕੀਤੀ ਹੋਈ ਹੈ। ਤੇ ਇਹਦੇ ਵਿੱਚ ਅਸੀਂ ਸੀਜ਼ਨ ਦੇ ਸੀਜ਼ਨ, ਅੱਜ ਕੱਲ੍ਹ ਸੀਜ਼ਨ ਦੇ ਵਿੱਚ ਅਹ, ਬਾਜਰਾ ਤੇ ਚਰੀ ਅੱਛੀ ਕੁਆਲਿਟੀ ਦੀ ਬੀਜਦੇ ਹਾਂ, ਤਾਂ ਕਿ ਸਾਡਾ ਜਿਹੜਾ ਪੱਠਾ ਹੈ ਉਹ ਲਗਭਗ ਨਵੰਬਰ ਦਸੰਬਰ ਤੱਕ ਬਹੁਤ ਅੱਛੀ ਤਰ੍ਹਾਂ ਚੱਲਦਾ ਰਹੇ। ਕਿਉਂਕਿ ਇੱਕ ਚੀਜ਼ ਇੱਥੇ ਸਾਨੂੰ ਇੱਕ ਜਿਹੜੀ ਜਿਹੜੀ ਸਾਨੂੰ ਸਮੱਸਿਆ ਇੱਥੇ ਇਹੀ ਹਰੇ ਪੱਠਿਆਂ ਦੀ ਹੁੰਦੀ ਹੈ, ਜੇ ਮੀਂਹ ਨਾ ਹੋਵੇ ਤੇ ਉਨੀ ਦੇਰ ਤੱਕ ਅਸੀਂ ਆਪਣਾ ਹਰਾ ਪੱਠਾ ਬੀਜ ਨਹੀਂ ਸਕਦੇ ਜਿੰਨੀ ਦੇਰ ਤੱਕ ਸਾਡੀ ਜ਼ਮੀਨ ਦੀ ਬੱਤਰ ਨਾ ਹੋਵੇ। ਜਦੋਂ ਬੱਤਰ ਆਉਂਦੀ ਹੈ ਫਿਰ ਹੀ ਅਸੀਂ ਬਾਜਰਾ ਦੀ ਚਰੀ ਬੀਜਦੇ ਹਾਂ। ਤੇ ਉਹਦੇ ਵਿੱਚ ਲਗਭਗ ਸਾਡੇ ਕੋਲ ਇੱਥੇ ਸੱਤ ਜਾਂ ਅੱਠ ਕਿੱਲੇ ਜ਼ਮੀਨ ਹੈ, ਉਹ ਵੀ ਸਟੈਪ ਬਾਈ ਸਟੈਪ ਜ਼ਮੀਨ ਹੈ, ਥੋੜੀ ਕਿਤੇ ਹੈ, ਥੋੜੀ ਕਿਤੇ, ਥੋੜੀ ਕਿਤੇ, ਏਦਾਂ ਕਰਕੇ ਅਸੀਂ ਟਰੈਕਟਰ ਹਾਇਰ ਕਰਕੇ, ਆਪਣੇ ਕੋਲ ਟਰੈਕਟਰ ਹੈਗਾ, ਉਹ ਇਸਤੇਮਾਲ ਕਰਕੇ ਤੇ ਅਸੀਂ ਉਹਦੀ ਵਾਹੀ ਕਰਾ ਦਿੰਦੇ ਹਾਂ। ਤੇ ਇਹਦੇ ਵਿੱਚ ਸਾਨੂੰ ਇੱਕ ਹੋਰ ਸਮੱਸਿਆ ਆਉਂਦੀ ਹੈ, ਇੱਥੇ ਜੰਗਲੀ ਜਾਨਵਰ ਬਹੁਤ ਹੈ, ਜਿੱਦਾਂ ਬਾਂਦਰ ਵਗੈਰਾ ਹੋ ਗਿਆ, ਹੋ ਹੋ ਜਿਹੜੇ ਹੋਰ ਏਦਾਂ ਦੇ ਜਾਨਵਰ ਹੋ ਜਾਂਦੇ, ਫਿਰ ਉਹ ਜਦੋਂ ਅਸੀਂ ਵਾਹੀ ਕਰਾਉਂਦੇ ਹਾਂ ਤੇ ਉਹਦੇ ਵਿੱਚ ਉਹ ਵੀ ਪਾ ਕੇ ਸਾਨੂੰ ਡਿਸਟਰਬ ਕਰਦੇ ਆ। ਤੇ ਫਿਰ ਵੀ ਕੋਈ ਗੱਲ ਨਹੀਂ, ਅਸੀਂ ਆਪਣਾ ਹਿਸਾਬ ਕਿਤਾਬ ਲਗਾਇਆ ਹੋਇਆ, ਸਾਨੂੰ ਇਹਨਾਂ ਦਿਨਾਂ ਵਿੱਚ ਪੱਠਿਆਂ ਦੀ ਕੋਈ ਪ੍ਰੋਬਲਮ ਨਹੀਂ ਅਸੀਂ ਆਉਣ ਦੀ। ਅਸੀਂ ਚਰੀ ਦਾ ਬਾਜਰਾ ਬਹੁਤ ਅੱਛੀ ਤਰ੍ਹਾਂ ਬੀਜੀਦਾ। ਇਸ ਤੋਂ ਇਲਾਵਾ ਸਾਡੇ ਤੁਸੀਂ ਅੰਦਰ ਦੇਖ ਰਹੇ ਹੋ ਆ ਸਾਡਾ ਬਾੜਾ ਵਾ, ਬਾੜੇ ਥੱਲੇ ਮਿਨਰਲ ਮਿਕਸਚਰ ਪਾਤਾ ਹੀ, ਉਹ ਦਿਖਾ ਦਿਓ ਜਰਾ। ਮਿਨਰਲ ਮਿਕਸਚਰ ਅਸੀਂ ਪਾਤਾ ਥੱਲੇ। ਮਿਨਰਲ ਮਿਕਸਚਰ ਤੋਂ ਬਾਅਦ ਅਸੀਂ ਫਿਰ ਹੁਣ ਸਾਡੀਆਂ ਭੇਡਾਂ ਥੱਲੇ ਚਰਨ ਵਾਸਤੇ ਗਈਆਂ, ਤਾਂ ਦੋ ਬੰਦੇ ਸਾਡੇ ਨਾਲ ਗਏ ਆ। ਉਹਨਾਂ ਨੇ ਜਦੋਂ ਉੱਪਰ ਆਉਣਾ ਆ ਤੇ ਇੱਥੇ ਉਹਨਾਂ ਨੂੰ ਸੁੱਕਾ ਚਾਰਾ, ਫੀਡ ਤੇ ਮਿਨਰਲ ਮਿਕਸਚਰ ਤੇ ਇੱਥੇ ਪਾ ਦੇਣੀ ਸਾਰਿਆਂ ਨੂੰ। ਉਹਨਾਂ ਨੇ ਫਿਰ ਇੱਥੇ ਖਾ ਕੇ ਪਾਣੀ ਪੀ ਲੈਣਾ ਇੱਥੇ। ਉਸ ਤੋਂ ਬਾਅਦ ਫਿਰ ਇੱਕ ਡੇਢ ਘੰਟੇ ਵਾਸਤੇ ਖਾਣਾ ਖਾਣ ਤੋਂ ਬਾਅਦ ਜਦੋਂ ਉਹਨਾਂ ਨੇ ਆਪਣੀ ਖਾਣੀ, ਇਹ ਜਿਹੜੀ ਫੀਡ ਦੀ ਸਪਲਾਈ ਹੈ ਇਹ ਸਾਨੂੰ ਪਿੱਛੇ ਹੁੰਦੀ ਹੈ ਰੌਣੀ ਫਾਰਮ ਤੋਂ। ਇਹਦੀ ਸੈੱਟ ਫੀਡ ਹੈ, ਉਹਨਾਂ ਨੇ ਹਿਸਾਬ ਰੱਖਿਆ ਹੁੰਦਾ ਇਹਦੇ ਵਿੱਚ ਇਹ ਕੀ ਕੀ ਸਮਾਨ ਪਾਉਣਾ, ਉਸ ਹਿਸਾਬ ਨਾਲ ਸਾਨੂੰ ਫੀਡ ਅਲੱਗ-ਅਲੱਗ ਜਾਨਵਰਾਂ ਦੀ ਅਲੱਗ-ਅਲੱਗ ਫੀਡ, ਛੋਟੇ ਬੱਚਿਆਂ ਦੀ ਅਲੱਗ ਹੁੰਦੀ ਹੈ, ਮੀਡੀਅਮ ਅਲੱਗ ਹੁੰਦੀ ਹੈ, ਅਡਲਟ ਦੀ ਅਲੱਗ ਹੁੰਦੀ ਹੈ। ਉਸ ਤੋਂ ਬਾਅਦ ਫਿਰ ਉਹਨਾਂ ਨੇ ਇੱਥੇ ਚਰ ਕੇ ਤਾਂ ਫਿਰ ਉਹਨਾਂ ਨੇ ਇਸੇ ਬਾੜੇ ਦੇ ਅੰਦਰ ਚੱਲ ਜਾਣਾ।
ਔਰ ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਅਹ, ਜ਼ਿਲ੍ਹਾ ਪਠਾਨਕੋਟ ਤੋਂ ਇਲਾਵਾ ਕਿੱਥੋਂ ਕਿੱਥੋਂ ਦੇ ਲੋਕ ਜਿਹੜੇ ਨੇ ਇੱਥੇ ਆ ਕੇ ਤੁਹਾਡੇ ਕੋਲੋਂ ਅਹ, ਜਿਹੜੇ ਮੇਲ ਭੇਡਾਂ ਨੇ ਉਹ ਲੈ ਕੇ ਗਏ ਹਨ?
ਦੇਖੋ, ਸਾਨੂੰ ਇੱਥੋਂ ਬਹੁਤ ਵਾਰ ਤਾਂ ਹਿਮਾਚਲ ਵਾਲੇ ਪਾਸੋਂ ਵੀ ਸਾਡੇ ਕੋਲ ਲੋਕ ਆਉਂਦੇ ਆ, ਪਰ ਉਹਨਾਂ ਨੂੰ ਇਹ ਪਤਾ ਵੀ ਮੈਂ ਉਹਨਾਂ ਨੂੰ ਇਨਕਾਰ ਕੀਤਾ ਵੀ ਸਾਡੇ ਕੋਲ ਏਦਾਂ ਦੀ ਕੋਈ ਪਾਲਿਸੀ ਨਹੀਂ। ਸਾਡੇ ਕੋਲ ਅਸੀਂ ਆਪਣੇ ਪੰਜਾਬ ਦੇ ਵਿੱਚ ਪਾਰਟਿਕੂਲਰਲੀ ਜਿਹੜਾ ਸਾਡਾ ਉੱਪਰਲਾ ਏਰੀਆ ਹੈਗਾ, ਇੱਥੇ ਹੀ ਜ਼ਿਆਦਾ ਭੇਡ ਪਾਲਣ ਹੋ ਸਕਦਾ ਹੈ। ਅਸੀਂ ਜ਼ਿਆਦਾਤਰ ਅਸੀਂ ਕੋਸ਼ਿਸ਼ ਕਰੀਦੀ ਵੀ ਅਸੀਂ ਇੱਥੇ ਦਈਏ। ਬਾਈ ਚ ਮੈਂ ਇੱਥੇ ਕੀਤਾ ਸੀ ਜੁਆਇਨ, ਤੇ ਫਿਰ ਜਦੋਂ ਮੈਂ ਜੁਆਇਨ ਕੀਤਾ ਫਿਰ ਮੈਨੂੰ ਮਹਿਸੂਸ ਹੋਈ ਇਹ ਗੱਲ ਵੀ ਇੱਥੇ ਅਹ ਜਿਹੜਾ ਸਾਨੂੰ ਕੰਮ ਕਰਨਾ ਪੈਣਾ। ਫਿਰ ਅਸੀਂ ਜਿਹੜੇ ਦੂਰ ਦੂਰ ਪਿੰਡਾਂ ਦੇ ਸੀ, ਜਿਹੜੇ ਇੱਥੋਂ ਅਪਰੋਕਸੀਮੇਟਲੀ ਪੱਚੀ ਪੱਚੀ ਕਿਲੋਮੀਟਰ ਦੂਰ ਸਾਟੀ ਵਰਗੇ ਪਿੰਡ ਹੋਰ ਹੈ, ਉਹਨਾਂ ਤੱਕ ਵੀ ਅਸੀਂ ਨਰਮ ਜਿਹੜੇ ਹੈਗੇ ਪਹੁੰਚਾਏ ਆ, ਸਪੈਸ਼ਲੀ ਥਰੂ ਮੀਡੀਆ, ਵੀ ਇੱਥੇ ਸਾਡੇ ਕੋਲ ਫਾਰਮ ਹੈਗਾ ਜੀ, ਉਹ ਜਿਹਨਾਂ ਕੋਲੇ ਆਪਣੇ ਹੈਗੀਆਂ ਅੱਛੀਆਂ ਭੇਡਾਂ ਹੈਗੀਆਂ ਉਹ, ਜਾਂ ਕੋਈ ਏਦਾਂ ਕੋਈ ਕੋਈ ਚਾਹੁੰਦਾ ਮੈਂ ਪਾਲਾਂ, ਤੇ ਉਹ ਉਹਨੂੰ ਫਿਰ ਅਸੀਂ ਸਬਸਿਡੀ ਦਿੱਤੀ। ਬਹੁਤ ਮਤਲਬ ਕਿ ਤੁਸੀਂ ਇਹ ਕਹਿ ਲਓ ਵੀ ਸਾਡੇ ਕੋਲ ਈਵਨ ਪਿੱਛੇ ਜਿਹੇ ਇੱਕ ਫੋਨ ਸਾਡੇ ਕੋਲ ਫਿਰੋਜ਼ਪੁਰ ਤੋਂ ਵੀ ਆਇਆ ਸੀਗਾ ਵੀ ਸਾਨੂੰ ਚਾਹੀਦਾ ਹੈ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਲਾਗੇ ਲੁਧਿਆਣੇ ਵੀ ਲੈ ਸਕਦੇ ਹੋ। ਸੋ ਜਿੰਨੀ ਕਿ ਸਾਡੇ ਕੋਲ ਡਿਮਾਂਡ ਹੁੰਦੀ ਹੈ, ਅਸੀਂ ਉਨੀ ਕੁ ਜਿਹੜੀ ਹੈ ਮੇਲ ਨਰ ਲੋਕਾਂ ਨੂੰ ਦੇ ਪਾ ਰਹੇ ਹਾਂ। ਸਾਨੂੰ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਹੈ।
ਔਰ ਜੇ ਗੱਲ ਕਰੀਏ ਸਰ ਤੇ ਰੇਸ਼ੋ ਦੀ ਕਿ ਕਿੰਨੀਆਂ ਭੇਡਾਂ ਪਿੱਛੇ ਇੱਕ ਨਰ ਭੇਡ ਹੁੰਦੀ ਹੈ?
ਲਗਭਗ ਇਹਦਾ ਹੁੰਦਾ ਇੱਕ ਰੇਸ਼ੀਓ ਵੀਹ। ਜੇ ਸਾਡੇ ਕੋਲ ਸੌ ਅਡਲਟ ਭੇਡਾਂ ਹੀ ਹੋ ਤੇ ਸਾਨੂੰ ਸਿਰਫ ਪੰਜ ਜਾਂ ਛੇ ਹੀ ਚਾਹੀਦੇ ਹੁੰਦੇ, ਅਸੀਂ ਜ਼ਿਆਦਾ ਰੱਖ ਨਹੀਂ ਸਕਦੇ। ਉਹਦੇ ਪਿੱਛੇ ਰੀਜਨ ਇਹ ਹੈ ਵੀ ਭੇਡੂ ਆਪਸ 'ਚ ਲੜਦੇ। ਜਦੋਂ ਕੋਈ ਕੋਈ ਵੀ ਸ਼ੀਪ ਹੀਟ ਵਿੱਚ ਆਉਂਦੀ ਹੈ ਜਾਂ ਉਹਦਾ ਸਮਾਂ ਆਉਂਦਾ, ਉਹਦਾ ਟਾਈਮ ਹੁੰਦਾ, ਤੇ ਫਿਰ ਇਹ ਆਪਸ 'ਚ ਲੜਦੇ ਆ। ਸੋ ਉਹ ਉਸ ਲੜਾਈ ਦੇ ਵਿੱਚ ਇਹ ਆਪਸ ਵਿੱਚ ਵੀ ਕਈ ਵਾਰ ਇੰਜਰੀ ਹੋ ਜਾਂਦੀ ਹੈ ਇਹਨਾਂ ਦੀ। ਇਸ ਕਰਕੇ ਅਸੀਂ ਇਹਨੂੰ ਲਿਮਟਿਡ ਰੱਖੀਦਾ ਵੀ ਬਹੁਤੇ ਜ਼ਿਆਦਾ ਵੀ ਨਾ ਹੋਣ, ਬਹੁਤੇ ਘੱਟ ਵੀ, ਜੋ ਇਹਦੀ ਰੇਸ਼ੀਓ ਹੈ ਆਪਣੇ ਕੋਲ ਉਸ ਰੇਸ਼ੀਓ ਤੋਂ ਅਸੀਂ ਉੱਪਰ ਰੱਖੀ ਦੇ ਇੱਕ ਜਾਂ ਦੋ ਉਹ ਸਾਡੇ ਕੋਲ ਹੈ।
ਔਰ ਔਰ ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਇਹ ਇਹਨਾਂ ਦੀ ਜਿਹੜੀ ਬਰੀਡਿੰਗ ਹੈ ਉਹ ਕਿੰਨੀ ਦੇਰ ਬਾਅਦ ਇਹ ਜਿਹੜੀ ਭੇਡ ਹੈਗੀ ਹੈ ਉਹ ਸੂੰਦੀ ਹੈ ਔਰ ਕਿੰਨੇ ਕੁ ਬੱਚੇ ਜਿਹੜੇ ਆ ਉਹ ਦਿੰਦੀ ਹੈ?
ਦੇਖੋ, ਇਹਨਾਂ ਦੀ ਹੁੰਦੀ ਹੈ ਸੀਜ਼ਨਲ ਬਰੀਡਿੰਗ। ਸੀਜ਼ਨਲ ਬਰੀਡਿੰਗ ਦਾ ਉੱਦਾਂ ਤਾਂ ਇੱਕ ਮਾੜੇ ਮਾੜੇ ਕਿਤੇ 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 ਚੱਲਦਾ ਰਹਿੰਦਾ, ਪਰ ਜ਼ਿਆਦਾਤਰ ਜਿਹੜੀ ਇਹਨਾਂ ਦੀ ਬਰੀਡਿੰਗ ਹੈ ਉਹ ਜੁਲਾਈ ਤੋਂ ਸ਼ੁਰੂ ਹੁੰਦੀ ਹੈ। ਜੁਲਾਈ, ਜੂਨ, ਜੁਲਾਈ, ਅਗਸਤ, ਸਤੰਬਰ, ਈਵਨ ਅਕਤੂਬਰ ਤੱਕ, ਈਵਨ ਨਵੰਬਰ ਤੱਕ ਵੀ ਚੱਲ ਜਾਂਦੀ ਹੈ। ਤੇ ਇਹਦੀ ਜਿਹੜੀ ਏਜ ਹੁੰਦੀ ਹੈ, ਜਿਹਨੂੰ ਅਸੀਂ ਅਡਲਟ ਏਜ ਕਹਿੰਦੇ, ਜਿੱਥੇ ਤੁਹਾਡੀ ਜਿਹੜੀ ਹੈਗੀ ਹੈ ਸ਼ੀਪ ਜਿਹੜੀ ਹੈ ਬਚਪਨ ਤੋਂ ਉੱਪਰ ਅਡਲਟ ਹੋ ਜਾਂਦੀ ਹੈ ਲਗਭਗ ਦੋ ਤੋਂ ਢਾਈ ਸਾਲ ਦੇ ਵਿੱਚ। ਜੇ ਤੁਹਾਡੀ ਆਪਣੀ ਮਤਲਬ ਜਿੱਦਾਂ ਹੁਣ ਜਿੱਦਾਂ ਤੁਸੀਂ ਆਪਣੇ ਘਰਾਂ ਦੇ ਵਿੱਚ ਅਸੀਂ ਚੰਗੀ ਸੇਵਾ ਕਰ ਲੈਂਦੇ ਹਾਂ, ਉਹਦੇ ਵਿੱਚ ਜਿਹੜੀ ਕੋਈ ਵੀ ਸ਼ੀਪ ਹੈ ਤੁਸੀਂ ਦੋ ਸਾਲ ਦੇ ਵਿੱਚ, ਸਾਡੀ ਰੈਮ ਬੁਲਟ ਸ਼ੀਪ ਜਿਹੜੀ ਹੈ ਜਿਹੜਾ ਤੋਂ ਬਰੀਡ ਕਰਾਇਆ ਹੋਇਆ, ਉਹ ਦੋ ਸਾਲ ਦੇ ਵਿੱਚ, ਢਾਈ ਸਾਲ ਵਿੱਚ ਉਹਨੂੰ ਤੁਸੀਂ ਬੜਾ ਵਧੀਆ ਤਿਆਰ ਕਰ ਸਕਦੇ ਹੋ।
ਔਰ ਅ, ਡਾਕਟਰ ਸਾਹਿਬ, ਪਸ਼ੂ ਪਾਲਕਾਂ ਲਈ ਕੀ ਮੈਸੇਜ ਜਿਹੜਾ ਸੁਨੇਹਾ ਕਿ ਜੇ ਤੁਹਾਡੇ ਨਾਲ ਰਾਬਤਾ ਕਾਇਮ ਕਰਨਾ ਹੋਏ ਤੇ ਕਿਸ ਤਰ੍ਹਾਂ ਆ ਕੇ ਤੁਹਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹਨ ਕਿ ਉਹ ਵੀ ਆਪਣਾ ਜਿਹੜਾ ਜੀਵਨ ਪੱਧਰ ਆ ਉੱਚਾ ਚੱਕ ਸਕਣ?
ਹਾਂਜੀ ਹਾਂਜੀ ਦੇਖੋ, ਜਿਹੜਾ ਸਾਡਾ ਫਾਰਮ ਹੈ ਇਹ ਸੱਤ ਦਿਨ ਹੀ ਚੱਲਦਾ।
ਸੱਤ ਦਿਨ ਚੱਲਦਾ। ਅਹ ਇਹਦਾ ਜਿਹੜਾ ਟਾਈਮ ਹੈ ਸਾਡਾ ਨੌ ਤੋਂ ਤਿੰਨ ਤਾਂ ਹੁੰਦਾ ਹੀ ਹੈ। ਕਈ ਵਾਰ ਅਸੀਂ ਜੇ ਸਾਡੇ ਸਟਾਫ ਦੇ ਮੈਂਬਰ ਚਾਰ ਵਜੇ ਤੱਕ ਵੀ ਬੈਠੇ ਹੁੰਦੇ ਆ। ਇਹਦੇ ਵਿੱਚ ਸਾਨੂੰ ਸਾਨੂੰ ਕੋਈ ਸਾਡੇ ਫਾਰਮ ਡੱਲਾ, ਜਦੋਂ ਮਰਜ਼ੀ ਸਾਡੇ ਕੋਲ ਆ ਜਾਓ। ਸਾਡੇ ਸਾਡੇ ਪਾਸ ਫੋਨ ਨੰਬਰ ਲਿਖੇ ਹੋਏ ਆ, ਕਰਮਚਾਰੀ ਦਾ ਵੀ, ਪੀਆਈ ਪ੍ਰੈਸ਼ਰ ਦਾ ਵੀ ਆ, ਅਸ- ਮੇਰਾ ਵੀ ਫੋਨ ਨੰਬਰ ਹੈਗਾ। ਸਾਨੂੰ ਫੋਨ ਤੇ ਗੱਲ ਕਰ ਲਓ ਜੇ ਕਰਨੀ ਕੋਈ, ਨਹੀਂ ਤਾਂ ਤੁਸੀਂ ਇੱਥੇ ਕਿਸੇ ਵੀ ਵੇਲੇ ਆ ਸਕਦੇ ਹੋ। ਤੇ ਇਹ ਤੁਸੀਂ ਜਾਣਕਾਰੀ ਜਿਹੜੀ ਹੈਗੀ ਆ, ਜਿਹੜੀ ਉਹਦੀ ਐਪਲੀਕੇਸ਼ਨ ਹੈਗੀ ਆ, ਤੁਸੀਂ ਆਪਣੇ ਕੋਲ ਲੈ ਸਕਦੇ ਹੋ। ਪਰ ਮੈਂ ਜਿੱਦਾਂ ਤੁਹਾਨੂੰ ਇਸ ਤੋਂ ਪਹਿਲਾਂ ਵੀ ਕਿਹਾ ਵਾ ਵੀ ਜ਼ਿਆਦਾਤਰ ਐਪਲੀਕੇਸ਼ਨ ਅਸੀਂ ਸ਼ੁਰੂ ਕਰੀ ਦੀ ਹੈ ਜਨਵਰੀ ਫਰਵਰੀ ਚ ਲੈਣੀ ਹੈ, ਕਿਉਂਕਿ ਮਾਰਚ, ਜਨਵਰੀ, ਫਰਵਰੀ, ਮਾਰਚ ਦੇ ਸੂਬੇ ਦਾ ਸੂਆ ਪੈਂਦਾ, ਇਹਨਾਂ ਦਾ ਸੂਆ ਹੁੰਦਾ ਪੰਜ ਮਹੀਨੇ ਦਾ। ਠੀਕ, ਉਹਦੇ ਹਿਸਾਬ ਨਾਲ ਤੁਸੀਂ ਅੱਗੇ ਫਿਰ ਚਾਰ ਮਹੀਨੇ ਹੋਰ ਲਾ ਲਓ। ਸੋ ਉਹ ਟਾਈਮ ਠੀਕ ਹੁੰਦਾ ਮਾਰਚ ਦੇ ਵਿੱਚ ਹੀ ਅਸੀਂ ਸਟਾਰਟ ਕਰ ਦਈਦਾ। ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ ਤੱਕ ਵੀ ਜੇ ਅੱਗੇ ਜਾ ਸਕਦੇ ਆ, ਸਾਨੂੰ ਤੁਸੀਂ ਜਦੋਂ ਮਰਜ਼ੀ ਕੰਟੈਕਟ ਕਰ ਲਓ, ਕੋਈ ਪ੍ਰੋਬਲਮ ਨਹੀਂ।
ਸੋ ਜਿਸ ਤਰ੍ਹਾਂ ਕਿ ਅਹ, ਦੇਖਿਆ ਤੁਸੀਂ ਕਿ ਜਿਹੜਾ ਅਹ, ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣ ਦੇ ਲਈ ਸਰਕਾਰਾਂ ਵੱਲੋਂ ਉਪਰਾਲੇ ਕੀਤੇ ਜਾਂਦੇ ਹਨ ਔਰ ਉਸ ਦੇ ਚਲਦਿਆਂ ਹੀ ਅਹ, ਜਿਹੜੇ ਡਾਕਟਰ ਸਾਹਿਬ ਹੈ ਜੇਪੀ ਸਿੰਘ ਹੁਣੀ, ਉਹਨਾਂ ਵੱਲੋਂ ਵੀ ਕਿਹਾ ਗਿਆ ਹੈ ਕਿ ਕਿਸੇ ਵੇਲੇ ਵੀ ਆ ਕੇ ਜਿਹੜੇ ਅਹ, ਲੋਕ ਹੈ ਉਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਹਨ ਅਤੇ ਜੋ ਬਣਦੀ ਸਹਾਇਤਾ ਉਹਨਾਂ ਵੱਲੋਂ ਦਿੱਤੀ ਜਾਏਗੀ, ਉਹ ਮ, ਲੋੜੀਂਦੀ ਉਹ ਉਹਨਾਂ ਨੂੰ ਜ਼ਰੂਰ ਦਿੱਤੀ ਜਾਏਗੀ ਅਤੇ ਉਹਨਾਂ ਨੂੰ ਪੂਰੀ ਜਾਣਕਾਰੀ ਵੀ ਦਿੱਤੀ ਜਾਏਗੀ ਕਿ ਕਿਸ ਟਾਈਮ ਦੇ ਉੱਤੇ ਜਿਹੜੀਆਂ ਭੇਡਾਂ ਹੈ ਉਹ ਪਾਲਣੀਆਂ ਚਾਹੀਦੀਆਂ ਹਨ ਔਰ ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਰੱਖ ਰਖਾਵ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਅਹ ਆਪਾਂ ਹੋਰ ਜਾਣਕਾਰੀ ਦੇ ਲਈ ਅਹ ਤੁਸੀਂ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ DainikSavera ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ DainikSavera ਟੀਵੀ ਦੇ ਲਈ ਖਾਸ ਰਿਪੋਰਟ।